ਤਾਂ ਵੱਡੀ ਖਬਰ ਪੰਚਾਇਤੀ ਚੋਣਾਂ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਦੱਸਦੇ ਕਿ ਨਾਮਜ਼ਦਗੀਆਂ ਭਰਨ ਦਾ ਅੱਜ ਆਖਰੀ ਦਿਨ ਹੈ। ਗਿਆਰਾਂ ਵਜੇ ਤੋਂ ਦੁਪਹਿਰ ਤਿੰਨ ਵਜੇ ਤੱਕ ਉਮੀਦਵਾਰ ਆਪਣੀ ਨਾਮਜ਼ਦਗੀ ਪੱਤਰ ਭਰ ਸਕਦੇ ਨੇ ਤੇ ਇਸ ਦੌਰਾਨ ਜੱਦੋ-ਜਹਿਦ ਵੀ ਉਮੀਦਵਾਰਾਂ ਦੇ ਵਿਚਾਲੇ ਦੇਖੀ ਜਾ ਸਕਦੀ ਹੈ। ਤਾਂ ਸਰਪੰਚੀ ਦੀਆਂ ਚੋਣਾਂ ਦੀ ਗੱਲ ਕੀਤੀ ਜਾਵੇ ਤਾਂ ਕਈ ਪਿੰਡਾਂ ਦੇ ਵਿੱਚ ਸਰਬਸੰਮਤੀ ਦੇ ਨਾਲ ਸਰਪੰਚ ਦੀ ਚੋਣ ਕਰ ਲਈ ਗਈ ਹੈ, ਪਰ ਨਾਮਜ਼ਦਗੀਆਂ ਭਰਨ ਦਾ ਅੱਜ ਆਖਰੀ ਦਿਨ ਹੈ। ਗਿਆਰਾਂ ਵਜੇ ਤੋਂ ਦੁਪਹਿਰ ਤਿੰਨ ਵਜੇ ਤੱਕ ਉਮੀਦਵਾਰ ਸਰਪੰਚ ਚੋਣ ਦੇ ਲਈ ਆਪਣੀ ਨਾਮਜ਼ਦਗੀ ਪੱਤਰ ਭਰ ਸਕਦਾ ਹੈ। ਤਾਂ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਲਈ ਨਾਮਜ਼ਦਗੀ ਪ੍ਰਕਿਰਿਆ ਸਤਾਈ ਸਤੰਬਰ ਤੋਂ ਸ਼ੁਰੂ ਹੋਈ ਸੀ। ਇਹ ਚੋਣ ਤੇਰਾਂ ਹਜ਼ਾਰ ਦੋ ਸੌ ਸੈਂਤੀ ਪੰਚਾਇਤਾਂ ਦੇ ਦੇ ਲਈ ਹੋਵੇਗੀ। ਚੋਣਾਂ ਦੇ ਲਈ ਪੰਦਰਾਂ ਅਕਤੂਬਰ ਨੂੰ ਬੈਲਟ ਪੇਪਰ ਰਾਹੀਂ ਇਹ ਚੋਣਾਂ ਹੋਣਗੀਆਂ ਤੇ ਪੰਦਰਾਂ ਅਕਤੂਬਰ ਨੂੰ ਹੀ ਨਤੀਜੇ ਵੀ ਐਲਾਨੇ ਜਾਣਗੇ। ਤਾਂ ਇੱਕ ਦਸ਼ਮਲਵ ਤੇਤੀ ਕਰੋੜ ਵੋਟਰ ਜਿਹੜੇ ਆਪਣੀ VOTING ਦਾ ਇਸਤੇਮਾਲ ਕਰਨਗੇ ਤੇ ਚੋਣਾਂ ਦੇ ਲਈ ਛਿਆਨਵੇਂ ਹਜ਼ਾਰ ਮੁਲਾਜ਼ਮ ਵੀ ਤੈਨਾਤ ਕੀਤੇ ਗਏ ਨੇ। ਤਾਂ ਅਹਿਮ ਦਿਨ ਅੱਜ ਦਾ ਮੰਨਿਆ ਜਾ ਰਿਹਾ ਹੈ। ਦੱਸਦੇ ਕਿ ਆਖਰੀ ਦਿਨ ਹੈ ਨਾਮਜ਼ਦਗੀ ਭਰਨ ਦਾ, ਗਿਆਰਾਂ ਵਜੇ ਦਾ ਸਮਾਂ ਹੈ। ਗਿਆਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਉਮੀਦਵਾਰ ਨਾਮਜ਼ਦਗੀ ਪੱਤਰ ਭਰ ਸਕਦੇ ਨੇ। ਦੱਸਦੇ ਕਿ ਕਈ ਪਿੰਡਾਂ ਤੋਂ ਅਜਿਹੀ ਤਸਵੀਰ ਸਾਹਮਣੇ ਆਈ ਜਿੱਥੇ ਕਰੋੜਾਂ ਦੀ ਬੋਲੀ ਦੇ ਨਾਲ ਸਰਪੰਚ ਚੁਣਿਆ ਗਿਆ, ਤਾਂ ਦੂਜੇ ਪਾਸੇ ਕਈ ਪਿੰਡਾਂ ਦੇ ਵਿੱਚ ਸਰਬਸੰਮਤੀ ਦੇ ਨਾਲ ਹੀ ਸਰਪੰਚ ਅਤੇ ਪੰਚ ਦੀ ਚੋਣ ਕਰ ਲਈ ਗਈ, ਪਰ ਨਾਮਜ਼ਦਗੀ ਭਰਨ ਦਾ ਅੱਜ ਆਖਰੀ ਦਿਨ ਹੈ। ਵੱਖ-ਵੱਖ ਸਟੇਸ਼ਨਾਂ ਤੋਂ ਮੇਰੇ ਉਮੀਦਵਾਰ ਜਿਹੜੇ ਨਾਲ ਜੁੜਨਗੇ, ਤਾਂ ਜਲੰਧਰ ਤੋਂ ਸੁਰਿੰਦਰ ਕੰਬੋਜ ਜੁੜ ਗਏ ਨੇ। ਜੀ ਸੁਰਿੰਦਰ, ਅੱਜ ਆਖਰੀ ਦਿਨ ਹੈ ਨਾਮਜ਼ਦਗੀ ਭਰਨ ਦਾ, ਕੀ ਕਹਿਣਾ ਚਾਹੋਗੇ?
ਆ ਬਿਲਕੁਲ ਰੂਹੀ, ਅੱਜ ਜਿਹੜੀਆਂ ਸਰਪੰਚੀ ਜਾਂ ਪੰਚੀ ਪੰਚ ਦੀਆਂ ਚੋਣਾਂ ਹੋਣੀਆਂ ਨੇ, ਉਹਨਾਂ ਦੀ ਨਾਮਜ਼ਦਗੀ ਦਾਖਲ ਕਰਨਾ, ਨੋਮੀਨੇਸ਼ਨ ਕਰਨ ਦਾ ਆਖਰੀ ਦਿਨ ਹੈਗਾ।
ਜੀ ਜੀ
ਤਿੰਨ ਵਜੇ ਤੱਕ ਜਿਹੜੇ ਨਾਮਜ਼ਦਗੀ ਪੱਤਰ ਦਾਖਲ ਹੋਣੇ ਨੇ। ਇਹਦੇ ਵਿੱਚ ਚੋਣ ਕਮਿਸ਼ਨ ਵੱਲੋਂ ਜਾਂ ਜਿਹੜੇ ਸਰਕਾਰੀ ਅਦਾਰੇ ਹੈਗੇ ਉਹਨਾਂ ਵੱਲੋਂ ਪਹਿਲਾਂ ਹੀ ਹਦਾਇਤਾਂ ਦਿੱਤੀਆਂ, ਜਿੱਦਾਂ ਪਿਛਲੇ ਦਿਨੀ ਦੋ ਛੁੱਟੀਆਂ ਲੰਘ ਕੇ ਗਈਆਂ ਹੈਗੀਆਂ, ਉਸ ਨੂੰ ਲੈ ਕੇ ਵੀ ਬੀਡੀਪੀਓ ਦਫ਼ਤਰ ਜਿਹੜੇ ਖੁੱਲੇ ਰੱਖਣ ਦੀ ਅਨੁਮਤੀ ਦਿੱਤੀ ਗਈ ਸੀਗੀ ਤਾਂ ਕਿ ਕਿਸੇ ਤਰੀਕੇ ਨਾਲ ਕਿਸੇ ਵੀ ਜਿਹੜੇ ਨੋਮੀਨੇਸ਼ਨ ਕਰਨ ਆਉਣਾ ਉਹਨਾਂ ਨੂੰ ਤੰਗੀ ਪਰੇਸ਼ਾਨੀ ਨਾ ਆਵੇ। ਇਸ ਨੂੰ ਲੈ ਕੇ ਕਈ ਤਰ੍ਹਾਂ ਦੀਆਂ ਖਬਰਾਂ ਵੀ ਸਾਹਮਣੇ ਆਈਆਂ, ਜਿੱਦਾਂ ਕਿ ਦੋ ਕਰੋੜ ਦੀਆਂ ਬੋਲੀਆਂ ਵੀ ਲੱਗੀਆਂ, ਕਿਤੇ ਸੱਤਰ ਲੱਖ ਦੀਆਂ ਬੋਲੀਆਂ ਲੱਗੀਆਂ।
ਹੂੰ ਹੂੰ ਜੀ ਜੀ
ਔਰ ਇਸ ਨੂੰ ਇਹ ਦੇਖਦੇ ਹੋਏ ਅੱਜ ਜਿਹੜੀ ਲਾਸਟ ਪ੍ਰਕਿਰਿਆ ਜਿਹੜੀ ਹੈਗੀ ਆ ਨਾਮਜ਼ਦਗੀ ਦਾਖਲ ਕਰਨ ਲਈ ਆਖਰੀ ਤਰੀਕ ਹੈਗੀ, ਔਰ ਸੱਤ ਤਰੀਕ ਨੂੰ ਜਿਹੜਾ ਪੜਤਾਲ ਕੀਤੀ ਜਾਣੀ, ਉਸ ਤੋਂ ਬਾਅਦ ਜਿਹੜਾ ਜਿਹਨਾਂ ਨੇ ਕਾਗਜ਼ ਆਪਣੇ ਵਾਪਸ ਲੈਣੇ ਉਹ ਲੈ ਸਕਦਾ।
ਜੀ ਸੁਰਿੰਦਰ, ਅਜਿਹੀ ਖਬਰ ਜਲੰਧਰ ਜਾਂ ਉਸ ਦੇ ਨਾਲ ਲੱਗਦੇ ਪਿੰਡਾਂ ਤੋਂ ਤਾਂ ਸਾਹਮਣੇ ਨਹੀਂ ਆਈ ਜਿਹੜੀ ਕਰੋੜਾਂ ਦੀ ਬੋਲੀ ਲੱਗਣ ਦੇ ਨਾਲ ਸਰਪੰਚ ਚੁਣਿਆ ਜਾਵੇ?
ਤੇ ਪੰਦਰਾਂ ਦੇਖੋ ਰੋਹੀ, ਇਸ ਤਰ੍ਹਾਂ ਦੀਆਂ ਖਬਰਾਂ ਜਿਹੜੀਆਂ ਹੈਗੀਆਂ, ਜੇ ਡਿਸਟ੍ਰਿਕਟ ਜਲੰਧਰ ਦੀ ਗੱਲ ਕਰੀਏ, ਇਸ ਤਰ੍ਹਾਂ ਦੀ ਖਬਰ ਜਲੰਧਰ ਤੋਂ ਨਿਕਲ ਕੇ ਕੋਈ ਨਹੀਂ ਆਈ। ਪਰ ਫਿਲਹਾਲ ਜਿਹੜੇ ਸਹਿ ਸਹਿਮਤੀ ਦੇ ਨਾਲ ਜਿਹੜੇ ਜਿਹੜੇ ਸਰਪੰਚ ਚੁਣਨੇ ਜਾਣੇ ਸੀਗੇ ਪਿੰਡਾਂ ਦੇ ਵਿੱਚ, ਉਹ ਦਿੱਕਤ ਇੱਕਾ ਦੁੱਕਾ ਖਬਰਾਂ ਜ਼ਰੂਰ ਨਿਕਲ ਕੇ ਆਈਆਂ ਨੇ। ਪਰ ਇੱਕ ਮਲਸੀਆਂ ਦੇ ਲਾਗੇ ਮਾਲੀਵਾਲ ਪਿੰਡ ਹੈਗਾ, ਉੱਥੇ ਵੀ ਥੋੜਾ ਜਿਹਾ ਸ਼ਸ਼ੋ ਪੰਜ ਦਾ ਮਾਹੌਲ ਹੈਗਾ, ਕਿਉਂਕਿ ਜਿਹੜੇ ਲਗਾਤਾਰ ਪਿਛਲੇ ਸਮੇਂ ਤੋਂ ਸਰਪੰਚ ਬਣਦੇ ਆ ਰਹੇ ਸੀ ਉਹਨਾਂ ਦਾ ਦੇਹਾਂਤ ਹੋ ਜਾਂਦਾ, ਬੈਕਗ੍ਰਾਉਂਡ ਉਹਨਾਂ ਦੀ ਆਰਮੀ ਦੀ ਸੀਗੀ, ਤੇ ਹੁਣ ਉਹਨਾਂ ਦੀ ਪਤਨੀ ਜਿਹੜੀ ਹੈਗੀ, ਕਿਉਂਕਿ ਰਿਜ਼ਰਵ ਸੀਟ ਹੈਗੀ ਆ, ਪਤਨੀ ਜਿਹੜੀ ਉਹਨਾਂ ਦੀ ਫੌਜ, ਸਾਬਕਾ ਫੌਜੀ ਜਿਹੜੇ ਸੀਗੇ, ਉਹਨਾਂ ਦੀ ਪਤਨੀ ਨੂੰ ਸਹਿ ਸੰਮਤੀ ਨਾਲ ਸਰਪੰਚ ਬਣਾਇਆ ਜਾਣਾ ਸੀਗਾ, ਬਟ ਇਹਦੇ ਵਿੱਚ ਜਿਹੜੀ ਦੂਜੀ ਧਿਰ ਹੈਗੀ ਆ ਉਹਨਾਂ ਨੇ ਇੱਕ ਹੋਰ ਮਹਿਲਾ ਦਾ ਨਾਮ ਅੱਗੇ ਲਿਆਂਦਾ ਹੈਗਾ, ਪਰ ਉਹਨਾਂ ਵੱਲੋਂ ਨਾਮਜ਼ਦਗੀ ਪੱਤਰ ਜ਼ਰੂਰ ਦਾਖਲ ਕਰਦੇ ਕਰ ਦਿੱਤੇ ਗਏ, ਪਰ ਉਹ ਸਾਬਕਾ ਫੌਜੀ ਦੇ ਜਿਹੜੇ ਧਰਮ ਪਤਨੀ ਸੀਗੀ ਉਹਨੂੰ ਹੀ ਸਹਿ ਸਹਿਮਤੀ ਦਾ ਸਰਪੰਚ ਬਣਾਉਣਾ ਚਾਹੁੰਦੇ ਸੀਗੇ।
ਹੂੰ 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 ਹੂੰ
ਇਹਦੇ 'ਚ ਵੀ
ਜੀ ਸੁਰਿੰਦਰ, ਜਲੰਧਰ ਦੇ ਦਫ਼ਤਰਾਂ ਦੀ ਕਿਹੋ ਜਿਹੇ ਹਾਲਾਤ ਨੇ, ਕਿਹੋ ਜਿਹੀ ਸਥਿਤੀ ਬਣੀ ਹੋਈ ਹੈ? ਕਿਉਂਕਿ ਬਾਕੀ ਗੱਲ ਕੀਤੀ ਜਾਵੇ ਤਾਂ ਬਾਕੀ ਪਿੰਡਾਂ ਦੇ ਵਿੱਚ ਜਿਹੜੇ ਉਮੀਦਵਾਰ ਨਾਮਜ਼ਦਗੀ ਪੱਤਰ ਭਰਨ ਗਏ ਸੀ, ਉਹਨਾਂ ਦੇ ਵੱਲੋਂ ਆਰੋਪ ਲਗਾਏ ਗਏ ਸੀ ਕਿ ਉਹਨਾਂ ਨੂੰ ਪੱਤਰ ਨਹੀਂ ਦੇ ਰਹੇ, ਲੈਟਰ ਨਹੀਂ ਦੇ ਰਹੇ, ਉਹ ਕਿਵੇਂ ਨਾਮਜ਼ਦਗੀ ਪੱਤਰ ਭਰਨ? ਤਾਂ ਅਜਿਹੀ ਸਥਿਤੀ ਜਲੰਧਰ ਦੇ ਵਿੱਚ ਤਾਂ ਨਹੀਂ ਬਣੀ?
ਦੇਖੋ, ਫਿਲਹਾਲ ਤਾਂ ਜਿਹੜਾ ਇਹ ਇੱਥੇ ਜਲੰਧਰ ਦੀ ਗੱਲ ਕਰਾਂ ਤਾਂ ਜਿਹੜੇ ਫਿਲੌਰ ਵਾਲੇ ਪਾਸੇ ਤੇ ਜ਼ਰੂਰ ਖਬਰ ਨਿਕਲ ਕੇ ਆਈ ਹੈ ਜਦੋਂ ਨਾਮਜ਼ਦਗੀ ਦਾਖਲ ਕਰਨ ਗਏ।
ਹੂੰ ਹੂੰ
ਹਾਲਾਂਕਿ ਇਸ ਦੌਰਾਨ ਚੋਣਾਂ ਦੇ ਦੌਰਾਨ ਜਿਹੜੇ ਆਰਮਸ ਹੁੰਦੀਆਂ, ਜਿਹੜੀਆਂ ਆਪਣੇ ਹਥਿਆਰ ਜਿਹੜੇ ਹੁੰਦੇ ਆ, ਉਹ ਜਮ੍ਹਾਂ ਕਰਵਾਉਣੇ ਹੁੰਦੇ ਆ।
ਹੂੰ ਹੂੰ
ਇੱਕ ਕੱਲ ਦੀ ਗੱਲ ਹੈਗੀ ਜਦੋਂ ਇੱਕ ਸ਼ਖਸ ਕੋਲੋਂ ਹਥਿਆਰ ਨਿਕਲਿਆ, ਉਹ ਨਾਮਜ਼ਦਗੀ ਦਾਖਲ ਕਰਨ ਗਿਆ ਸੀਗਾ। ਇਸ ਤਰ੍ਹਾਂ ਦੀਆਂ ਖਬਰਾਂ ਜ਼ਰੂਰ ਨਿਕਲ ਕੇ ਸਾਹਮਣੇ ਆਉਂਦੀਆਂ, ਪਰ ਫਿਲਹਾਲ ਜੇ ਓਵਰਆਲ ਜਲੰਧਰ ਦੀ ਅਸੀਂ ਗੱਲ ਕਰੀਏ ਤਾਂ ਮਾਹੌਲ ਖੁਸ਼ੀ ਦਾ ਹੈਗਾ।
ਹੂੰ ਹੂੰ
ਇੱਕ ਲੋਕ ਸਭਾ ਚੋਣਾਂ ਖਤਮ ਹੋ ਕੇ ਹਟੀਆਂ ਨੇ ਤੇ ਹੁਣ ਸਰਪੰਚੀ ਦੀਆਂ ਚੋਣਾਂ ਹੈਗੀਆਂ, ਪਿੰਡਾਂ ਦੇ ਵਿੱਚ ਚੋਣੀਆਂ ਚੋਣਾਂ ਪੈਣੀਆਂ ਹੈਗੀਆਂ ਨੇ।
ਹੂੰ ਹੂੰ
ਇਸ ਨੂੰ ਲੈ ਕੇ ਲੋਕਾਂ ਦੇ ਵਿੱਚ ਉਤਸ਼ਾਹ ਜ਼ਰੂਰ ਦੇਖਣ ਨੂੰ ਮਿਲ ਰਿਹਾ ਔਰ ਨਾਮਜ਼ਦਗੀ ਦਾਖਲ ਕਰਨ ਵਾਸਤੇ ਜਿਹੜੇ ਉਮੀਦਵਾਰ ਹੈਗੇ ਆਪਣੇ ਨਾਲ ਜਿਹੜੇ ਉਹਨਾਂ ਦੇ ਖਾਸ ਸਹਿਯੋਗੀ ਹੁੰਦੇ ਨੇ ਜਾਂ ਗੱਲ ਕਹਿ ਲਓ ਖਾਸਮ ਖਾਸ ਜਿਹੜੇ ਹੁੰਦੇ ਨੇ, ਉਹ ਜ਼ਰੂਰ ਢੋਲ ਢਮੱਕਿਆਂ ਦੇ ਨਾਲ ਆ ਰਹੇ ਨੇ, ਨਾਮਜ਼ਦਗੀ ਦਾਖਲ ਕਰਦੇ ਪਏ ਨੇ।
ਜੀ ਸੁਰਿੰਦਰ, ਸੀਐਮ ਮਾਨ ਦੀ ਗੱਲ ਕੀਤੀ ਜਾਵੇ ਤਾਂ ਸੀ ਜੀ ਜੀ ਸੁਰਿੰਦਰ, ਸੀਐਮ ਮਾਨ ਦੀ ਗੱਲ ਕੀਤੀ ਜਾਵੇ ਤਾਂ ਸੀਐਮ ਮਾਨ ਦੇ ਵੱਲੋਂ ਕਿਹਾ ਗਿਆ ਸੀ ਕਿ ਪੰਜ ਲੱਖ ਉਸ ਪਿੰਡ ਨੂੰ ਦਿੱਤਾ ਜਾਵੇਗਾ ਜਿਹੜਾ ਸਰਬਸੰਮਤੀ ਦੇ ਨਾਲ ਆਪਣੇ ਸਰਪੰਚ ਦੀ ਚੋਣ ਕਰ ਲਵੇਗਾ।
ਪਰ ਫਿਲਹਾਲ ਖੁਸ਼ੀਨੁਮਾ ਮਾਹੌਲ ਹੈਗਾ, ਸ਼ਾਂਤੀਪੂਰਵਕ ਮਾਹੌਲ ਜਿਹੜਾ ਹੈਗਾ ਉਹ ਜ਼ਰੂਰ ਨਜ਼ਰ ਆ ਰਿਹਾ ਜਲੰਧਰ ਦੇ ਵਿੱਚ। ਜੀ
ਤਾਂ ਇਸ ਜਿਹੜਾ ਐਲਾਨ ਕੀਤਾ ਗਿਆ ਉਸ ਦਾ ਅਸਰ ਦਿਖਾਈ ਦਿੱਤਾ ਹੈ?
ਦੇਖੋ, ਜਿਹੜੇ ਸੀਐਮ ਭਗਵੰਤ ਸਿੰਘ ਮਾਨ ਹੋਰਾਂ ਵੱਲੋਂ ਇਹ ਸਟੋਜ ਦੇ ਵਿੱਚ ਵੀ ਕੱਲ ਗੱਲ ਕਹੀ ਗਈ ਹੈ, ਉਹਨਾਂ ਨੇ ਸੱਥ ਵਿੱਚ ਖੜ ਕੇ ਆਪਣੇ ਜਿਹੜੇ ਉਹਨਾਂ ਦਾ ਪਿੰਡ ਹੈਗਾ ਉਹ ਪਿੰਡ ਵਾਸੀਆਂ ਨੂੰ ਕਿਹਾ ਗਿਆ ਕਿ ਸਹਿ ਸਹਿਮਤੀ ਦੇ ਨਾਲ ਜਿਹੜਾ ਪਿੰਡ ਦਾ ਸਰਪੰਚ ਬਣੇਗਾ, ਕਿਉਂਕਿ ਆਪਸੀ ਭਾਈਚਾਰਕ ਸਾਂਝ ਦੇਖਣ ਨੂੰ ਮਿਲਦੀ ਪਿੰਡਾਂ ਦੇ ਵਿੱਚ।
ਜੀ ਜੀ
ਇਸ ਕਰਕੇ ਉਹਨਾਂ ਨੇ ਇਹ ਗੱਲ ਜ਼ਰੂਰ ਕਹੀ ਹੈ, ਪਰ ਉਹਨਾਂ ਨੇ ਕਿਸੇ ਵੀ ਤਰ੍ਹਾਂ ਦੀ ਜ਼ੋਰ ਜ਼ਬਰਦਸਤੀ ਵਾਲੇ ਇਲਜ਼ਾਮ ਜਿਹੜੇ ਜਾਂ ਗੱਲ ਨਹੀਂ ਕਹੀ, ਉਹਨਾਂ ਨੇ ਨਾਲ ਇਹ ਗੱਲ ਕਹੀ ਹੈ। ਔਰ ਇਸ ਤਰ੍ਹਾਂ ਦੇ ਜਿੱਦਾਂ ਜਿੰਨੇ ਵੀ ਓਵਰਆਲ ਪੰਜਾਬ ਦੇ ਵਿੱਚ ਸਹਿ ਸਹਿਮਤੀ ਨਾਲ ਜਿਹੜੇ ਸਰਪੰਚ ਬਣੇ ਆ, ਉਹਨਾਂ ਨੂੰ ਪੰਜ ਲੱਖ ਰੁਪਇਆ ਜਿਹੜਾ ਹੈਗਾ ਸਰਕਾਰ ਵੱਲੋਂ ਦਿੱਤਾ ਜਾਣਾ, ਤਾਂ ਕਿ ਪਿੰਡ ਦੀ ਜਿਹੜੀ ਨੁਹਾਰ ਹੈਗੀ ਆ ਉਹਨਾਂ ਪੈਸਿਆਂ ਦੇ ਨਾਲ ਕਿਤੇ ਨਾ ਕਿਤੇ ਬਦਲੀ ਜਾ ਸਕੇ।
ਹੂੰ ਹੂੰ ਜੀ ਜੀ ਸੁਰਿੰਦਰ, ਫਿਰ ਤੁਹਾਡੇ ਨਾਲ ਜੁੜਾਂਗੇ, ਜਾਣਕਾਰੀ ਦੇਣ ਲਈ ਧੰਨਵਾਦ।
ਜੀ।
ਤਾਂ ਸੁਰਿੰਦਰ ਜੁੜੇ ਹੋਏ ਸਨ ਜਲੰਧਰ ਤੋਂ, ਜਿਨ੍ਹਾਂ ਨੇ ਦੱਸਿਆ ਹੈ ਕਿ ਉਮੀਦਵਾਰਾਂ ਦੇ ਵਿੱਚ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ, ਢੋਲ ਧਮਾਕਿਆਂ ਦੇ ਨਾਲ ਨਾਮਜ਼ਦਗੀਆਂ ਪੱਤਰ ਭਰਨ ਲਈ ਪਹੁੰਚ ਰਹੇ ਨੇ। ਤਾਂ ਉੱਥੇ ਹੀ ਫੋਨ ਲਾਈਨ ਤੇ ਅਸੀਂ ਫਰੀਦਕੋਟ ਦੇ ਵਿੱਚ ਜੁੜਾਂਗੇ ਸੂਰਜ ਪ੍ਰਕਾਸ਼ ਦੇ ਨਾਲ, ਉੱਥੇ ਹਾਲਾਤ ਜਾਣਾਂਗੇ ਕਿ ਉੱਥੇ ਕਿਹੋ ਜਿਹਾ ਮਾਹੌਲ ਹੈ, ਕਿਉਂਕਿ ਅੱਜ ਆਖਰੀ ਦਿਨ ਹੈ ਨਾਮਜ਼ਦਗੀ ਭਰਨ ਦਾ। ਤਾਂ ਫੋਨ ਲਾਈਨ ਤੇ ਮੇਰੇ ਨਾਲ ਜੁੜ ਗਏ ਨੇ ਫਰੀਦਕੋਟ ਤੋਂ ਸੂਰਜ ਜੀ। ਸੂਰਜ, ਅੱਜ ਸਰਪੰਚੀ ਚੋਣਾਂ ਦੇ ਲਈ ਨਾਮਜ਼ਦਗੀ ਭਰਨ ਦਾ ਆਖਰੀ ਦਿਨ ਹੈ, ਕਿਹੋ ਜਿਹੇ ਹਾਲਾਤ ਪਿੰਡਾਂ ਦੇ ਵਿੱਚ ਬਣੇ ਹੋਏ ਨੇ?
ਜੀ ਬਿਲਕੁਲ, ਦੇਖੋ ਲੋਕਾਂ ਦੇ ਵਿੱਚ ਕਾਫੀ ਉਤਸ਼ਾਹ ਜਿਹੜਾ ਹੈਗਾ ਇਸ ਵਾਰ ਚੋਣਾਂ ਨੂੰ ਲੈ ਕੇ ਵੇਖਿਆ ਜਾ ਰਿਹਾ ਹੈ। ਜਿੰਨੇ ਵੀ ਤਕਰੀਬਨ ਤਮਾਮ ਜੋ ਸਰਕਾਰੀ ਦਫ਼ਤਰ ਨੇ, ਜਿੱਥੇ ਕਿ ਆਰ ਓ ਜਿਹੜੇ ਨੇ ਉਹ ਬੈਠੇ ਹੋਏ ਨੇ, ਉੱਥੇ ਜੋ ਫਾਈਲਾਂ ਜਮ੍ਹਾਂ ਹੋਣੀਆਂ ਨੇ, ਉੱਥੇ ਕਾਫੀ ਵੱਡੀ ਭੀੜ ਜਿਹੜੀ ਹੈਗੀ ਹੈ ਲੋਕਾਂ ਦੀ ਇਸ ਵਕਤ ਮੌਜੂਦ ਹੈ। ਸਵੇਰ ਤੋਂ ਹੀ ਪੁਲਿਸ ਪਾਰਟੀ ਜਿਹੜੇ ਨੇ ਉਹ ਤੈਨਾਤ ਕੀਤੇ ਗਏ ਤਾਂ ਕਿ ਕੋਈ ਘਟਨਾ ਨਾ ਵਾਪਰ ਸਕੇ, ਕਿਉਂਕਿ ਕੁਝ ਦਿਨ ਪਹਿਲਾਂ ਦੀ ਗੱਲ ਕੀਤੀ ਜਾਵੇ ਤਾਂ ਫਰੀਦਕੋਟ ਵਿੱਚ ਕਿਸੇ ਉਮੀਦਵਾਰ ਦੇ ਜਿਹੜੇ ਕਾਗਜ਼ ਨੇ ਉਹ ਪਾੜ ਦਿੱਤੇ ਗਏ ਸੀਗੇ।
ਜੀ ਜੀ
ਤਾਂ ਉਸ ਤਰੀਕੇ ਦੀ ਘਟਨਾਵਾਂ ਨੂੰ ਰੋਕਣ ਦੇ ਲਈ ਪੁਲਿਸ ਇਸ ਵਕਤ ਜਿਹੜਾ ਹੈਗਾ ਪੂਰੇ ਏਰੀਆ ਵਿੱਚ ਪੀਸੀਆਰ ਵੀ ਘੁੰਮ ਰਹੀਆਂ ਨੇ ਤੇ ਦੂਜੇ ਪਾਸੇ ਜਿਹੜੀ ਪੁਲਿਸ ਫੋਰਸ ਹੈਗੀ ਹੈ ਵੱਖਰੇ ਤੌਰ ਤੇ ਸਪੈਸ਼ਲ ਜੋ ਸੈਂਟਰਸ ਨੇ ਉਹਨਾਂ ਦੇ ਬਾਹਰ ਜਿਹੜੀ ਹੈ ਤੈਨਾਤ ਕੀਤੀ ਗਈ ਹੈ ਤਾਂ ਕਿ ਕੋਈ ਵੀ ਸ਼ਰਾਰਤਬਾਜ਼ੀ ਨਾ ਕੀਤੀ ਜਾ ਸਕੇ।
ਜੀ ਸੂਰਜ, ਸੀਐਮ ਮਾਨ ਦੇ ਵੱਲੋਂ ਐਲਾਨ ਕੀਤਾ ਗਿਆ ਸੀ ਕਿ ਪੰਜ ਲੱਖ ਉਸ ਪਿੰਡ ਨੂੰ ਦਿੱਤਾ ਜਾਵੇਗਾ ਜਿਹੜਾ ਕਿ ਸਰਬਸੰਮਤੀ ਦੇ ਨਾਲ ਆਪਣੇ ਸਰਪੰਚ ਦੀ ਚੋਣ ਕਰ ਲਵੇਗਾ, ਤਾਂ ਅਜਿਹੀ ਤਸਵੀਰ ਸਾਹਮਣੇ ਆਈ ਹੈ?
ਜੀ ਬਿਲਕੁਲ, ਆਪਾਂ ਪਹਿਲੇ ਦਿਖਾ ਚੁੱਕੇ ਕਿ ਤਿੰਨ ਪਿੰਡ ਜਿਹੜੇ ਫਰੀਦਕੋਟ ਦੇ ਨੇ ਉਹ ਸਾਹਮਣੇ ਆਏ ਸੀ। ਉਸ ਤੋਂ ਬਾਅਦ ਗਿਣਤੀ ਜਿਹੜੀ ਹੈਗੀ ਕਈ ਪਿੰਡਾਂ ਵਿੱਚ ਵਧੀ ਹੈ, ਜੋ ਕਿ ਸਰਬਸੰਮਤੀ ਨਾਲ ਜਿਹੜੇ ਨੇ ਉੱਥੇ ਲੋਕ ਜਿਹੜੇ ਨੇ ਉਹ ਉਮੀਦਵਾਰ ਚੁਣ ਰਹੇ ਨੇ, ਸਰਪੰਚ ਆਪਣਾ ਚੁਣ ਰਹੇ ਨੇ। ਤਾਂ ਕਿਤੇ ਨਾ ਕਿਤੇ ਕਿਹਾ ਜਾ ਸਕਦਾ ਕਿ ਆਪਸੀ ਜੋ ਇੱਕ ਭਾਈਚਾਰੇ ਨੂੰ ਕਾਇਮ ਰੱਖਣ ਦੇ ਲਈ ਜੋ ਸੀਐਮ ਮਾਨ ਨੇ ਇੱਕ ਨਵੀਂ ਕੋਸ਼ਿਸ਼ ਕੀਤੀ ਸੀ ਕਿ ਪਾਰਟੀਆਂ ਦੇ ਜਿਹੜੇ ਬੈਨਰ ਨੇ ਉਹਨਾਂ ਹੇਠ ਚੋਣ ਜਿਹੜੀ ਹੈਗੀ ਹੈ ਨਾ ਲੜੀ ਜਾਵੇ ਅਤੇ ਜੋ ਉਮੀਦਵਾਰ ਨੇ ਉਹ ਉਹਨਾਂ ਨੂੰ ਆਪਣੇ ਤੌਰ ਤੇ ਜਿਹੜਾ ਹੈਗਾ ਉਹਨਾਂ ਦਾ ਜਿਹੜਾ ਮਾਰਕ ਹੈਗਾ, ਚਿੰਨ੍ਹ ਜਿਹੜਾ ਹੈਗਾ ਉਹ ਦਿੱਤਾ ਜਾਵੇਗਾ ਤਾਂ ਕਿ ਪਿੰਡ ਵਿੱਚ ਜਿਹੜੀ ਆਪਸੀ ਧੜੇਬੰਦੀ ਨਾ ਹੋਵੇ। ਧੜੇਬੰਦੀ ਖਤਮ ਕਰਨ ਦੇ ਲਈ ਕੋਸ਼ਿਸ਼ ਕੀਤੀ ਗਈ ਸੀ, ਜਿਸ ਦੇ ਕਿ ਸਾਰਥਕ ਪਰਿਣਾਮ ਇਹ ਸਾਹਮਣੇ ਆ ਰਹੇ ਨੇ ਕਿ ਲੋਕ ਇਸ ਵਕਤ ਜਿਹੜੇ ਨੇ ਉਮੀਦਵਾਰ ਨੂੰ ਦੇਖ ਰਹੇ ਨੇ ਕਿ ਉਮੀਦਵਾਰ ਕਿਸ ਤਰੀਕੇ ਦਾ, ਨਾ ਕਿ ਪਾਰਟੀ ਨੂੰ ਦੇਖ ਰਹੇ ਨੇ।
ਜੀ ਸੂਰਜ, ਤੁਸੀਂ ਧੜੇਬੰਦੀ ਦੀ ਗੱਲ ਕੀਤੀ ਤਾਂ ਕਈ ਪਿੰਡਾਂ ਤੋਂ ਅਜਿਹੀਆਂ ਖਬਰਾਂ ਨਿਕਲ ਕੇ ਸਾਹਮਣੇ ਆਈਆਂ ਜਿੱਥੇ ਕਰੋੜਾਂ ਦੀ ਬੋਲੀ ਲਗਾ ਕੇ ਸਰਪੰਚ ਦੀ ਚੋਣ ਕੀਤੀ ਗਈ, ਤਾਂ ਫਰੀਦਕੋਟ ਦੇ ਆਲੇ ਦੁਆਲੇ ਦੇ ਪਿੰਡਾਂ ਤੋਂ ਕੁਝ ਕੁਝ ਅਜਿਹੀ ਖਬਰ ਆਈ?
ਜੀ ਦੇਖੋ, ਜਿਵੇਂ ਹੀ ਇਹ ਖਬਰ ਸਾਹਮਣੇ ਆਈ ਸੀਗੀ, ਕੁਝ ਪਿੰਡਾਂ ਪਿੰਡਾਂ ਵਿੱਚ ਇਹ ਮਾਮਲੇ ਹੋਏ ਸੀਗੇ, ਕਈ ਜਗ੍ਹਾ ਦੇ ਉੱਤੇ ਜਿਹੜੀ ਹੈਗੀ ਬੋਲੀ ਹੋਈ ਹੈ, ਬੋਲੀ ਲਗਾਈ ਗਈ ਹੈ ਸਰਪੰਚ ਦੀ, ਤਾਂ ਉਸ ਤੋਂ ਬਾਅਦ ਜਿਹੜੀ ਪੰਜਾਬ ਸਰਕਾਰ ਸਖਤ ਹੋਈ ਹੈ ਤੇ ਐਕਸ਼ਨ ਲੈਣੇ ਸਰਕਾਰ ਨੇ ਸ਼ੁਰੂ ਕੀਤੇ।
ਹੂੰ ਹੂੰ
ਚੋਣ ਕਮਿਸ਼ਨ ਵੀ ਇਸ ਗੱਲ ਤੇ ਸਖਤ ਦਿਖਾਈ ਦਿੱਤਾ ਸੀਗਾ। ਉਸ ਤੋਂ ਬਾਅਦ ਜਿਹੜੀ ਘਟਨਾਵਾਂ ਜਿਹੜੀਆਂ ਸਾਹਮਣੇ ਨਹੀਂ ਆਈ ਕਿਤੇ ਵੀ। ਸਾਡੇ ਵਾਲੇ ਇਲਾਕੇ ਦੀ ਗੱਲ ਕੀਤੀ ਜਾਵੇ, ਮਾਲਵੇ ਇਲਾਕੇ ਦੀ ਗੱਲ ਕੀਤੀ ਜਾਵੇ, ਇਸ ਪਾਸੇ ਹਾਲ ਦੀ ਘੜੀ ਬਠਿੰਡਾ ਜੋ ਪਹਿਲੇ ਘਟਨਾਵਾਂ ਸਾਹਮਣੇ ਆਈ ਸੀਗੀਆਂ, ਉਸ ਤੋਂ ਬਾਅਦ ਕੋਈ ਨਵੀਂ ਘਟਨਾ ਜਿਹੜੀ ਹੈਗੀ ਸਾਹਮਣੇ ਨਹੀਂ ਆਈ ਹੈ।
ਜੀ, ਤਮਾਮ ਜਾਣਕਾਰੀ ਦੇਣ ਲਈ ਧੰਨਵਾਦ। ਤਾਂ ਐਸੀ ਮੇਰੇ ਸਹਿਯੋਗੀ ਸੂਰਜ ਜੋ ਫਰੀਦਕੋਟ ਤੋਂ ਜੁੜੇ ਹੋਏ ਸਨ, ਜਿਨ੍ਹਾਂ ਨੇ ਜਾਣਕਾਰੀ ਦਿੱਤੀ ਹੈ ਕਿ ਉਮੀਦਵਾਰਾਂ ਦੇ ਵਿੱਚ ਕਾਫੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ। ਸੀਐਮ ਮਾਨ ਦੀ ਗੱਲ ਨੂੰ ਬੂਰ ਲੱਗਦੇ ਹੋਏ ਵੀ ਦਿਖਾਈ ਦਿੱਤੇ ਨੇ। ਦੱਸਦੇ ਕਿ ਸੀਐਮ ਮਾਨ ਦੇ ਵੱਲੋਂ ਐਲਾਨ ਕੀਤਾ ਗਿਆ ਸੀ ਕਿ ਜਿਹੜਾ ਪਿੰਡ ਸਰਬਸੰਮਤੀ ਦੇ ਨਾਲ ਸਰਪੰਚ ਦੀ ਚੋਣ ਕਰੇਗਾ ਉਸ ਨੂੰ ਪੰਜ ਲੱਖ ਦਾ ਇਨਾਮ ਦਿੱਤਾ ਜਾਵੇਗਾ ਤੇ ਪਿੰਡ ਦੇ ਵਿਕਾਸ ਕਾਰਜਾਂ ਲਈ ਰਾਸ਼ੀ ਦੀ ਜਿਹੜੀ ਉਹ ਵੀ ਮੁਹੱਈਆ ਕਰਵਾਈ ਜਾਵੇਗੀ। ਤਾਂ ਬੀਤੇ ਦਿਨ ਪਿੰਡ ਸਤੋਜ ਪਹੁੰਚੇ ਹੋਏ ਸਨ ਸੀਐਮ ਮਾਨ, ਜਿਨ੍ਹਾਂ ਦੇ ਵੱਲੋਂ ਆਪਣੇ ਪਿੰਡ ਵਾਸੀਆਂ ਨੂੰ ਅਪੀਲ ਵੀ ਕੀਤੀ ਗਈ ਕਿ ਉਹ ਵੀ ਸਰਬਸੰਮਤੀ ਦੇ ਨਾਲ ਇੱਕ ਵਧੀਆ ਸਰਪੰਚ ਦੀ ਚੋਣ ਕਰ ਲੈਣ। ਤਾਂ ਅੱਜ ਨਾਮਜ਼ਦਗੀ ਭਰਨ ਦਾ ਆਖਰੀ ਦਿਨ ਹੈ। ਦੱਸਦੀ ਕਿ ਜਦੋਂ ਤੋਂ ਨਾਮਜ਼ਦਗੀ ਭਰਨ ਦੀ ਤਰੀਕਾ ਦਾ ਐਲਾਨ ਹੋਇਆ ਤਾਂ ਇਸ ਦੌਰਾਨ ਕਈ ਜਿਹੜੇ ਸੀ ਉਮੀਦਵਾਰ ਦੇ ਵੱਲੋਂ ਉਮੀਦਵਾਰਾਂ ਦੇ ਵੱਲੋਂ ਆਰੋਪ ਲਗਾਏ ਗਏ ਕਿ ਉਹਨਾਂ ਨੂੰ ਜਿਹੜੇ ਦਫ਼ਤਰ ਦੇ ਵਿੱਚ ਪੇਪਰ ਮੁਹੱਈਆ ਨਹੀਂ ਹੋ ਰਹੇ, ਜਿਸ ਕਰਕੇ ਉਹਨਾਂ ਦੇ ਵਿੱਚ ਰੋਸ ਵੀ ਦੇਖਣ ਨੂੰ ਮਿਲਿਆ। ਤਾਂ ਪਰ ਅੱਜ ਦੀ ਗੱਲ ਕੀਤੀ ਜਾਵੇ ਤਾਂ ਅੱਜ ਗਿਆਰਾਂ ਵਜੇ ਤੋਂ ਦੁਪਹਿਰ ਤਿੰਨ ਵਜੇ ਤੱਕ ਨਾਮਜ਼ਦਗੀ ਭਰਨ ਦਾ ਆਖਰੀ ਦਿਨ ਹੋਵੇਗਾ। ਪੰਦਰਾਂ ਅਕਤੂਬਰ ਨੂੰ ਜਿਹੜੀ ਚੋਣਾਂ ਦੀ ਚੋਣਾਂ ਦੇ ਲਈ ਵੋਟਾਂ ਪੈਣੀਆਂ ਨੇ ਤੇ ਪੰਦਰਾਂ ਅਕਤੂਬਰ ਨੂੰ ਹੀ ਨਤੀਜੇ ਵੀ ਐਲਾਨ ਦਿੱਤੇ ਜਾਣਗੇ। ਤਾਂ ਪੰਜਾਬ ਦੇ ਸਰਪੰਚੀ ਚੋਣਾਂ ਲਈ, ਪੰਚਾਇਤੀ ਚੋਣਾਂ ਲਈ ਅੱਜ ਆਖਰੀ ਦਿਨ ਹੈ, ਅਹਿਮ ਦਿਨ ਮੰਨਿਆ ਜਾ ਰਿਹਾ ਹੈ। ਨਾਮਜ਼ਦਗੀ ਭਰਨ ਦਾ ਅੱਜ ਆਖਰੀ ਦਿਨ ਹੈ। ਸਤਾਈ ਸਤੰਬਰ ਤੋਂ ਨਾਮਜ਼ਦਗੀ ਪ੍ਰਕਿਰਿਆ ਸ਼ੁਰੂ ਹੋਈ ਸੀ ਤਾਂ ਅੱਜ ਚਾਰ ਅਕਤੂਬਰ ਹੈ, ਜਿਸ ਕਰਕੇ ਪੰਦਰਾਂ ਅਕਤੂਬਰ ਨੂੰ ਜਿਹੜਾ ਚੋਣਾਂ ਹੋਣੀਆਂ ਨੇ ਤੇ ਪੰਦਰਾਂ ਅਕਤੂਬਰ ਨੂੰ ਹੀ ਨਤੀਜੇ ਵੀ ਐਲਾਨ ਦਿੱਤੇ ਜਾਣਗੇ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।